ਆਮ ਤੌਰ ਤੇ ਬਜ਼ੁਰਗਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਘਰ ਜ਼ਿੰਦਗੀ ਵਿੱਚ ਇੱਕ ਵਾਰ ਹੀ ਬਣਦਾ ਹੈ। ਇਨਸਾਨ ਦੀ ਸਾਰੀ ਉਮਰ ਇਸ ਘਰ ਨੂੰ ਲਿਪਦੇ ਪੋਚਦੇ ਹੀ ਲੰਘ ਜਾਂਦੀ ਹੈ। ਸੋ ਜਦੋਂ ਵੀ ਘਰ ਬਣਾਉਣਾ ਹੋਵੇ, ਚੰਗੀ ਤਰ੍ਹਾਂ ਬਣਾ ਲਵੋ, ਪਰ ਜਿਸ ਬੰਦੇ ਦਾ ਮਿਹਨਤ ਨਾਲ ਬਣਾਇਆ ਹੋਇਆ ਇਹ ਘਰ ਅੱਖਾਂ ਸਾਹਮਣੇ ਢਹਿ ਢੇਰੀ ਹੋ ਜਾਵੇ, ਉਸ ਨੂੰ ਕੀ ਮਹਿਸੂਸ ਹੋਵੇਗਾ, ਇਸ ਦਾ ਅੰਦਾਜ਼ਾ ਹਰ ਕੋਈ ਸਹਿਜੇ ਹੀ ਲਗਾ ਸਕਦਾ ਹੈ। ਇਨ੍ਹੀਂ ਦਿਨੀਂ ਇਹ ਅਹਿਸਾਸ ਪੰਜਾਬ ਵਿੱਚ ਬਹੁਤ ਸਾਰੇ ਲੋਕਾਂ ਨੂੰ ਹੋ ਰਿਹਾ ਹੈ। ਇਹਨਾਂ ਦੇ ਵਿੱਚੋਂ ਹੀ ਇੱਕ ਨੌਜਵਾਨ ਹੈ ਵਿੱਕੀ, ਜਿਹੜਾ ਕਿ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਤਨ ਛੱਤੜ ਦਾ ਨਿਵਾਸੀ ਹੈ, ਜਿਸ ਨੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਰਹਿਣ ਬਸੇਰਾ ਖੜ੍ਹਾ ਕੀਤਾ ਸੀ, ਪਰ ਇਹ ਰਹਿਣ ਬਸੇਰਾ ਹੜ੍ਹ ਦੇ ਪਾਣੀ ਦੀ ਭੇਂਟ ਚੜ੍ਹ ਗਿਆ। ਹੜ੍ਹ ਦੇ ਪਾਣੀ ਨੇ ਉਸ ਦਾ ਘਰ ਢਾਹ ਦਿੱਤਾ ਹੈ। ਵਿੱਕੀ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਸ ਨੇ ਤੀਲਾ ਤੀਲਾ ਜੋੜ ਕੇ ਆਪਣਾ ਘਰ ਬਣਾਇਆ ਸੀ, ਪਰ ਹੜ੍ਹ ਦੇ ਪਾਣੀ ਨੇ ਉਸ ਦੀਆਂ ਸੱਧਰਾਂ ਤੇ ਪਾਣੀ ਫੇਰ ਦਿੱਤਾ ਹੈ। ਉਸ ਦਾ ਘਰ ਢੱਠ ਗਿਆ ਹੈ। ਹੁਣ ਵਿੱਕੀ ਨੇ ਸਮਾਜ ਸੇਵੀ ਸੰਸਥਾਵਾਂ ਤੋਂ ਸਹਿਯੋਗ ਦੀ ਮੰਗ ਕੀਤੀ ਹੈ। ਪੀੜਤ ਵਿੱਕੀ ਨੇ ਆਪਣਾ ਦੁੱਖ ਕੁਝ ਇਸ ਤਰ੍ਹਾਂ ਬਿਆਨ
ਵਿੱਕੀ ਸਰ ਜੀ ਨਾਮ।
ਕਿਹੜਾ ਪਿੰਡ ਹੈ?
ਰਤਨ ਛੱਤੜ।
ਭਾਜੀ, ਕਿੱਦਾਂ ਢੱਠਿਆ ਤੁਹਾਡਾ ਇਹ?
ਸਰ ਜੀ, ਜਦੋਂ ਤੁਸੀਂ ਟੁੱਟੀ ਹੈ, 5-5 ਫੁੱਟ ਪਾਣੀ ਤੇ ਡੁੱਬਣਾ ਚਾਲੂ ਹੋ ਗਿਆ। ਮਿੰਟੋ ਮਿੰਟ ਪਾਣੀ ਜਿਹੜਾ 7-8 ਫੁੱਟ, 10 ਫੁੱਟ ਹੋ ਗਿਆ ਵਾ। ਉਹਦੇ ਨਾਲ ਤੇ ਤੇੜਾਂ ਤੂੜਾਂ ਖਾਣੀ ਚਾਲੂ ਵੀ ਸਮਾਨ ਕੱਢਣਾ ਚਾਲੂ ਕੀਤਾ। ਅੱਧਾ ਸਮਾਨ ਨਿਕਲਿਆ, ਅੱਧਾ ਨਹੀਂ ਨਿਕਲਿਆ, ਸੋਫਾ ਸਾਫਾ ਬੜਾ ਰੁੜ੍ਹ ਗਿਆ, ਉਹਦੇ ਨਾਲ ਢੱਠਾ ਹੈ।
ਕਿੱਦਾਂ ਬਣਾਇਆ ਸੀ? ਬੜੀ ਮਿਹਨਤ ਲੱਗ ਗਈ।
ਹਾਂਜੀ ਸਰ ਜੀ, ਬੜੀ ਮਿਹਨਤ ਲਾ ਕੇ ਘਰ ਬਣਾਇਆ ਜੀ। ਲੇਬਰ ਕਰਕੇ, ਲੇਬਰ ਨਾਲ ਘਰ ਬਣਾਉਣਾ ਤੁਹਾਨੂੰ ਪਤਾ ਬੜਾ ਔਖਾ ਵਾ। ਥੋੜ੍ਹੇ ਥੋੜ੍ਹੇ ਪੈਸੇ ਕਿਸੇ ਕੋਲ ਲਾ, ਉਹਦੇ ਕੋਲ ਲਾ, ਉਹਦੇ ਕੋਲ ਲਾ, ਫਿਰ ਉਹਦੇ ਲਾਹੁਣੇ ਪੈਸੇ ਬੜੇ ਔਖੇ।
ਕੀ ਕੰਮ ਕਰਦੇ ਜੀ ਤੁਸੀਂ?
ਇਹ ਲੇਬਰ ਹੀ ਉਹਦੀ ਕਦੇ ਕਿਤੇ ਦਿਹਾੜੀ ਲੱਗ ਜਾਂਦੀ ਮਜ਼ਦੂਰੀ।
ਬੜੇ ਚਾਵਾਂ ਨਾਲ ਬਣਾਇਆ ਹੋਇਆ।
ਹਾਂਜੀ, ਘਰ ਤੇ ਕੋਈ ਬੰਦਾ ਨਹੀਂ ਹੁੰਦਾ, ਚਾਵਾਂ ਨਾਲ ਹੁੰਦਾ ਜੀ।
ਜਦੋਂ ਢੱਠਿਆ ਸਾਹਮਣੇ ਫਿਰ ਕੀ ਹਾਲਾਤ ਹੋਏ?
ਫੇਰ ਵੀ ਵੇਖੋ ਜੀ, ਰੋਣ ਤੇ ਹੁੰਦਾ ਹੀ, ਹੁਣ ਕਰ ਕੀ ਲੈਣਾ।
ਕੀ ਨਾਮ ਹੈ?
ਮੇਰਾ ਨਾਮ ਪ੍ਰਵੀਨ ਜੀ।
ਪ੍ਰਵੀਨ ਜੀ, ਮਕਾਨ ਤੁਹਾਡਾ ਹੈ?
ਹਾਂਜੀ, ਆਹ।
ਕਿਸ ਤਰ੍ਹਾਂ ਬਣਾਇਆ ਸੀ ਤੇ ਤੁਹਾਡੇ ਘਰ ਵਾਲੇ ਦੱਸਿਆ ਮਜ਼ਦੂਰੀ ਕਰ ਕਰ ਬਣਾਇਆ।
ਹਾਂਜੀ ਸਰ।
ਤੁਸੀਂ ਵੀ ਮਜ਼ਦੂਰੀ ਕਰਦੇ ਹੋ?
ਇਹ ਵੀ ਮਜ਼ਦੂਰੀ ਕਰਦੇ ਤੇ ਮੈਂ ਵੀ ਕਿਸੇ ਦੇ ਘਰ ਕੰਮ ਕਰਦੀ ਸਾਂ ਤੇ ਏਦਾਂ ਥੋੜ੍ਹੇ ਥੋੜ੍ਹੇ ਪੈਸੇ ਜੋੜ ਜੋੜ ਕੇ ਘਰ ਬਣਾਇਆ।
ਕਿੰਨਾ ਕੁ ਔਖਾ ਹੁੰਦਾ ਫਿਰ ਜਦੋਂ ਰੁਪਈਆ ਰੁਪਈਆ ਜੋੜਿਆ ਹੈ ਤੇ?
ਸਰ, ਤੁਹਾਨੂੰ ਪਤਾ ਹੀ ਹੈ, ਇੰਨੀ ਮਹਿੰਗਾਈ ਵਿੱਚ ਤੇ ਰੋਟੀ ਨਹੀਂ ਪੂਰੀ ਹੁੰਦੀ, ਘਰ ਕਿੱਥੋਂ ਬਣਨਾ?
ਲੋਕਾਂ ਨੇ ਮਦਦ ਵੀ ਕੀਤੀ ਸੀ ਜਦੋਂ ਮਕਾਨ ਬਣਿਆ?
ਨਾ, ਮੈਂ ਕਿ ਕੋਈ ਸਰ ਕੰਮ ਕਰਦੀ ਤੇ ਉਹਨਾਂ ਕੋਲ ਪੈਸੇ ਚੁੱਕਦੀ ਆ।
ਕੰਮ ਕੀ ਕਰਦੇ ਸੀ?
ਝਾੜੂ ਪੋਚਾ ਲਾਉਂਦੇ ਆ।
ਲੱਗਦਾ ਦੁਬਾਰਾ ਬਣ ਸਕੇਗਾ ਮਕਾਨ?
ਨਹੀਂ।